ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲੇ, ਤਹਿਸੀਲ ਪੱਟੀ ਦੋਸਤੋ ਇਸ ਪਿੰਡ ਨੂੰ ਲੱਗਦੀ ਹੈ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਦੋਸਤੋ। ਮੋਸਟਲੀ ਵੀਰ ਦਾ ਜਿਹੜਾ ਕੰਮ ਹੈਗਾ ਡੇਅਰੀ ਫਾਰਮਿੰਗ ਦੇ ਨਾਲ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਇਸ ਘਰੋਂ ਜਿਹੜਾ ਦੋਸਤੋ ਤੁਹਾਨੂੰ ਕੰਟੀਨਿਊਸਲੀ ਜੇਕਰ ਆਪਾਂ ਗੱਲ ਕਰੀਏ ਤਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਜਿਹੜੇ ਤੁਹਾਨੂੰ ਆ ਦੋਸਤੋ ਐਨੀਮਲ ਦੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਐਨੀਮਲ ਜਿਹੜੇ ਦੋਸਤੋ ਚੰਗੇ ਆਉਂਦੇ ਆ, ਠੀਕ ਹੈ ਜੀ। ਬਾਕੀ ਨਰਕ ਪਰਖ ਆਪਣੀ ਤਸੱਲੀ ਕਰਕੇ ਜ਼ਰੂਰ ਲੈ ਜਾਇਆ ਕਰੋ, ਠੀਕ ਹੈ ਜੀ। ਜਿਹੜਾ ਜਿੰਨਾ ਵੀਰ ਨੇ ਦੁੱਧ ਕਿਹਾ ਹੁੰਦਾ ਬੇਸ਼ੱਕ ਉਹਨੇ ਦੀ ਤਸੱਲੀ ਕਰ ਲਿਆ ਕਰੋ, ਠੀਕ ਹੈ ਜੀ। ਬਾਕੀ ਅੱਗੇ ਜਿਹੜਾ ਦੋਸਤੋ ਸੇਵਾ ਦਾ ਦੁੱਧ ਹੁੰਦਾ, ਹਰ ਵਾਰ ਦੀ ਤਰ੍ਹਾਂ ਆਪਾਂ ਉਹੀ ਜਿਹੜੀਆਂ ਵਾਰ-ਵਾਰ ਗੱਲਾਂ ਰਿਪੀਟ ਕਰਦੇ ਰਹਿੰਦੇ ਹਰ ਵਾਰ ਦੀ ਤਰ੍ਹਾਂ। ਤੇ ਅੱਜ ਸਤਾਰਾਂ february ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਅਕਾਊਂਟ ਕਰ ਸਕਦੇ ਹੋ, ਇੱਕ ਵਜੇ ਦਾ ਜਿਹੜਾ ਦੋਸਤੋ ਦੁਪਹਿਰ ਦਾ ਸਮਾਂ ਹੈਗਾ, ਠੀਕ ਹੈ ਜੀ। ਤੇ ਬਾਈ ਹਰਵੇਲ ਦੇ ਨਾਲ ਕਰਦੇ ਹਾਂ ਗੱਲ, ਪੁੱਛਦੇ ਹਾਂ ਕਿੰਨੇ ਨਾਗ ਅੱਜ ਵਿਕਾਊ ਆ ਤੇ ਕੀ ਭਾਅ ਪੜਤਾ ਰਹੂਗਾ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਜੋ ਇਸ ਚੈਨਲ ਨੂੰ ਪਿਆਰ ਦੇ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਬਹੁਤ ਵਧੀਆ ਵੀਰ ਹਰਵੇਲ। ਤੇ ਅੱਜ ਵੀਰ ਹਰਵੇਲ ਫਿਰ ਕਿੰਨੇ ਐਨੀਮਲ ਆਪਾਂ ਬਿਲਕੁਲ ਖਿਲਾਰ ਤੇ ਲਿਆ ਗਏ?
ਸੰਧੂ ਸਾਹਿਬ ਆਲਮੋਸਟ ਆਪਣੇ ਕੋਲ ਛੇ ਸੱਤ ਗਾਵਾਂ ਨੇ, ਤਾਂ ਇੱਕ ਆਹ ਮੱਝ ਆ।
ਹਾਂਜੀ, ਠੀਕ ਆ। ਇਹ ਮੱਝ ਆ ਗਈ ਇੱਕ, ਬਾਕੀ ਗਾਵਾਂ ਦਿਖਾਉਣੀਆਂ ਸਾਰੀਆਂ ਹੈ।
ਹਾਂਜੀ ਹਾਂਜੀ, ਕੁਛ ਸੂਈਆਂ ਨੇ, ਕੁਛ ਗੱਭਣਾਂ ਨੇ।
ਠੀਕ ਆ। ਤੇ ਹਰਵੇਲ ਭਾਈ ਮੱਝ ਤੋਂ ਸਟਾਰਟ ਕਰ ਲਈਏ ਵੀ ਕੀ ਡਿਟੇਲ ਆ, ਸੂਣ ਵਾਲੀ ਆ ਜੀ?
ਇਹ ਸੰਧੂ ਸਾਹਿਬ ਤੀਜੇ ਸੂਏ ਸੂਈ ਆ, ਕਰੀਬ ਪੰਦਰਾਂ ਕੁ ਦਿਨ ਦੀ ਸੂਈ ਆ।
ਹਾਂਜੀ, ਅੱਛਾ ਜੀ,
ਤਾਂ ਇਹਦੇ ਥੱਲੇ ਲਗਭਗ ਨੌ ਤੋਂ ਸਾਢੇ ਨੌ ਦੇ ਲਗਭਗ ਜਿਹੜਾ ਦੁੱਧ ਹੈਗਾ ਇਹਦੇ ਥੱਲੇ।
ਠੀਕ ਆ।
ਤਾਂ ਸਵਾਦ ਚੰਗਾ ਵਾ।
ਅ ਦਿਨ ਪੰਦਰਾਂ ਕੁ ਦੀ ਸੂਈ ਹੈ ਜੀ?
ਹਾਂਜੀ,
ਠੀਕ ਆ। ਪੰਦਰਾਂ ਕੁ ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ ਮੱਝ ਨੂੰ ਸੂਈ ਨੂੰ, ਠੀਕ ਆ ਜੀ। ਤੇ ਸੂਆ ਦੂਜਾ ਹੀ ਹੈ ਜੀ?
ਸੂਆ ਤੀਜਾ ਜੀ।
ਤੀਜਾ ਸੂਆ ਤੇ ਦੁੱਧ ਨੌ ਸਾਢੇ ਨੌ ਦੇ ਦਰਮਿਆਨ।
ਹਾਂਜੀ ਹਾਂਜੀ, ਬਾਕੀ ਚਵਾ ਚੂ ਬਹੁਤ ਇੱਕ ਨੰਬਰ ਹੈ।
ਠੀਕ ਆ, ਠੀਕ ਆ ਵੀਰ, ਠੀਕ ਆ। ਜਿਹੜੀ ਮੱਝ ਦੋਸਤੋ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ, ਠੀਕ ਆ ਜੀ। ਬਰੀਕ ਚਮੜੀ ਆ, ਬਹੁਤ ਵਧੀਆ ਚੰਗੀ ਸ਼ਾਈਨਿੰਗ ਕਰਦੀ ਚਮੜੀ ਆ। ਪਿੱਠ ਪੁੱਠੇ ਤੋਂ ਵੇਖ ਕੇ ਬਿਲਕੁਲ ਜਿਹੜੀ ਤਸੱਲੀ ਕਰ ਲਿਓ। ਹਵਾਨਾ ਪੱਧਰ ਹੋਊਗਾ ਬਿਲਕੁਲ ਤੇ ਥਣ ਥੁਣ ਚੰਗਾ ਲੱਗਾ ਹੈਗਾ। ਆ ਕਰੋ ਚੈੱਕ ਜੀ, ਠੀਕ ਆ। ਆ ਕਰੋ ਜੀ ਚੈੱਕ, ਠੀਕ ਆ। ਤੇ ਬਾਕੀ ਵੀਰ ਅੱਜ ਮੈਲੇ ਮੂਲੇ ਤੋਂ ਤੁਰੀ ਹੋ ਗਈ ਹੈ?
ਆ ਮੈਲਾ ਛੱਡ ਗਈ ਆ, ਮੈਲੇ ਤੋਂ ਸਾਫ਼ ਹੋ ਗਈ ਹੈ।
ਠੀਕ ਆ ਜੀ, ਠੀਕ ਆ। ਤੇ ਪੂਰੀ ਜਿਹੜੀ ਦੋਸਤੋ ਨਿੱਗਰ ਮੱਝ ਹੈਗੀ ਆ, ਠੀਕ ਆ ਜੀ। ਤੇ ਬਿਲਕੁਲ ਰਾਜੀ ਆ, ਨਿੱਗਰ ਆ। ਤੇ ਚੁਆਈ ਆਪਾਂ ਵੀਰ ਤੋਂ ਪੁੱਛਾਂਗੇ ਵੀ ਚੁਆਈ ਜਿਹੜੀ ਦੋਸਤੋ ਆਲਮੋਸਟ ਚੰਗੀ ਲੱਗੀ ਹੁੰਦੀ ਆ, ਕਿਉਂਕਿ ਜਿਹੜੇ ਵੀਰ ਖਾਸ ਤੌਰ ਤੇ ਵਪਾਰ ਦਾ ਕੰਮ ਕਰਦੇ ਆ, ਤਸੱਲੀ ਜਿਹੜੀ ਦੋਸਤੋ ਆਪਣੀ ਕਰਕੇ ਲੈ ਕੇ ਆਉਂਦੇ ਆ। ਬਾਕੀ ਤੁਸੀਂ ਲੈ ਕੇ ਜਾਣੀ ਆ, ਤੁਸੀਂ ਵੀ ਆਪਣੀ ਤਸੱਲੀ ਆ ਦੋ ਟਾਈਮ ਦੀ ਚੁਆਈ ਕਰਕੇ ਕਰ ਲਿਓ। ਆ ਬੈਕ ਸਾਈਡ ਤੋਂ ਜਿਹੜਾ ਤੁਸੀਂ ਹਵਾਨਾ ਵੇਖ ਕੇ ਚੈੱਕ ਕਰ ਲਿਓ ਜੀ, ਠੀਕ ਆ। ਬਿਲਕੁਲ ਪੱਧਰ ਜਿਹੜਾ ਲੇਵਾ ਤੇ ਥਣਾ ਥੁਣਾ ਦੀ ਬਣਤਰ ਬਹੁਤ ਚੰਗੀ ਆ। ਤੇ ਚੁਆਈ ਵੀਰ ਹਰਵੇਲ ਕਿਵੇਂ, ਇੱਕ ਨੰਬਰ ਪਾਸ ਆਈ ਹੈ?
ਸੰਧੂ ਸਾਹਿਬ ਚਵਾਈ ਇੱਕ ਨੰਬਰ ਆ, ਚਵਾਈ 'ਚ ਕੋਈ ਸ਼ੱਕ ਨਹੀਂ ਆ। ਧਾਰ ਪੋਲੀ ਆ, ਨਾ ਕੋਈ ਭੂਰ ਨਾ ਛੱਟਾ, ਬਿਲਕੁਲ ਨਿੱਗਰ ਆ, ਤਾਂ ਲਹੂ ਪੱਤ ਵਾਲੀ ਮੱਝ ਆ।
ਠੀਕ ਆ, ਠੀਕ ਆ, ਠੀਕ ਆ, ਬਿਲਕੁਲ।
ਲਓ ਦੋਸਤੋ, ਮੱਝ ਤੁਸੀਂ ਵੇਖ ਕੇ ਚੈੱਕ ਕਰ ਲਈ ਆ। ਤੇ ਬਾਈ ਹਰਵੇਲ ਵੀ ਕਿੰਨੇ ਦੀ ਵੀਰ ਲੈ ਦੇ ਕਰਨੀ ਹੈ ਜੀ?
ਸੰਧੂ ਸਾਹਿਬ, ਇਹਦਾ ਸਾਢੇ ਪੈਂਹਠ ਹਜ਼ਾਰ ਰੁਪਈਆ ਮੁੱਲ ਆ, ਉਹਦੇ ਚੋਂ ਵੀ ਮਾਨਤਾਨ ਹੋਊਗਾ।
ਠੀਕ ਹੈ ਜੀ, ਸਾਢੇ ਪੈਂਹਠ ਹਜ਼ਾਰ ਦੇ ਵਿੱਚੋਂ। ਤੇ ਮਿਲਦੀ ਮੁਲਦੀ ਬੜੀ ਸ਼ਰੀਫੀ ਹੈ ਜੀ।
ਹਾਂਜੀ, ਬੜੀ ਬੜੀ ਆਰਾਮ ਨਾਲ ਜੀ।
ਠੀਕ ਆ। ਤੇ ਬੱਚਾ ਜਿਹੜਾ ਦੋਸਤੋ ਮਗਰ ਕੱਟੀ ਦੱਸੀ ਨਾ ਵੀਰ, ਮਗਰ ਕੱਟੀ ਆ ਗਈ ਹੈ ਜੀ।
ਆ ਕੱਟੀ ਆ ਗਈ ਹੈ ਜੀ।
ਠੀਕ ਆ, ਬੱਚੇ ਤੇ ਤੁਸੀਂ ਚੁਵਾਈ ਕਰਨੀ ਆ, ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ। ਮੱਝ ਚੰਗੀ ਹੈ ਦੋਸਤੋ ਤੇ ਭਾਅ ਪੜਤਾ ਵੀ ਚੰਗਾ ਲੱਗੂਗਾ ਤੁਹਾਨੂੰ।
ਇੱਕ ਸੰਧੂ ਸਾਹਿਬ ਬੇਨਤੀ ਆਪਣੀ, ਪਹਿਲੀ ਗੱਲ ਤਾਂ ਆਪਣੇ ਰੇਟ ਬਿਲ- ਬਿਲਕੁਲ ਜਾਇਜ਼ ਹੁੰਦੇ ਆ ਪਹਿਲਾਂ ਹੀ, ਫਿਰ ਉਹਦੇ ਵਿੱਚ ਆਪਾਂ ਮਾਨਤਾਨ ਦਾ ਮਤਲਬ ਹੁੰਦਾ ਕੋਈ ਹਜ਼ਾਰ, ਪੰਜ ਸੌ, ਪੰਦਰਾਂ।
ਹਾਂਜੀ ਹਾਂਜੀ, ਬਿਲਕੁਲ,
ਕਈ ਭੈਣ ਭਰਾ ਆ ਕੇ ਜ਼ਿਆਦਾ ਵਪਾਰ ਵਾਂਗੂ ਖਿੱਚ ਕਰਦੇ ਆ ਕਿ ਨਹੀਂ ਬਾਈ ਇੰਨੇ ਇੰਨੇ ਮੰਗੇ ਤੇ ਇੰਨੇ ਦੇ ਦਿੰਦਾ ਆ।
ਹਾਂ ਹਾਂ,
ਬਾਈ ਜੇ ਇਹਦਾ ਹੀ ਮੁੱਲ ਆਪਾਂ ਪਝੱਤਰ ਹਜ਼ਾਰ ਕਰਕੇ ਮੁੜ ਕੇ ਪੈਂਹਠ ਦੀ ਦਈਏ ਤਾਂ ਉਹ ਚੀਜ਼ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਬਿਲਕੁਲ ਬਿਲਕੁਲ
ਤਾਂ ਆਪਣੇ ਰੇਟ ਜਿਹੜੇ ਤਕਰੀਬਨ ਫਿਕਸ ਵਾਂਗੂ ਹੀ ਹੁੰਦੇ ਆ, ਉਹਨਾਂ ਕੀ ਮੁੱਲ ਕਰੀਦਾ, ਜਿੱਥੇ ਲੈਣਾ ਹੁੰਦਾ ਥੋੜ੍ਹਾ ਬਹੁਤਾ ਮਾਨਤਾਨ ਹੁੰਦਾ।
ਬਿਲਕੁਲ ਬਿਲਕੁਲ। ਤੇ ਬਿਲਕੁਲ ਜਿਹੜਾ ਦੋਸਤੋ ਅੱਜ ਦੇ ਸਮੇਂ ਜੇਕਰ ਗੱਲ ਕਰੀਏ ਨਾ, ਐਵੇਂ ਰੌਲਾ ਪਾਇਆ ਵੈਸੇ ਸਾਰੇ ਬੰਨੇ ਆਪਾਂ ਨਾ ਵੀ ਤੇਜ਼ੀ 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 ਆ, ਤੇਜ਼ੀ ਜ਼ਰੂਰ ਆ, ਪਰ ਭਾਅ ਪੜਤਾ ਵੀ ਕੋਈ ਵਿਰਲੇ ਵਿਰਲੇ ਵੀਰਾਂ ਜਿਹੜੇ ਵਪਾਰ ਕਰਦੇ ਆ, ਬੜੇ ਬੜੇ ਸੂਝਵਾਨ ਤਰੀਕੇ ਨਾਲ ਕਰਦੇ ਆ ਤੇ ਭਾਅ ਪੜਤੇ 'ਚ ਪਸ਼ੂ ਵੀ ਦੇ ਰਹੇ ਨੇ। ਠੀਕ ਆ, ਇਹ ਨਹੀਂ ਵੀ ਇਹਦਾ ਪਝੱਤਰ ਹਜ਼ਾਰ ਮੰਗ ਕੇ ਤੁਹਾਡੇ ਤੋਂ ਸੱਤਰ ਜਾਂ ਪੈਂਹਠ ਹਜ਼ਾਰ ਫੇਰ ਲਿਆ ਜਾਵੇ। ਪੈਂਹਠ ਹਜ਼ਾਰ ਡਿਮਾਂਡ ਕੀਤੀ ਹੈ, ਵਿੱਚੋਂ ਥੋੜ੍ਹਾ ਬਹੁਤਾ ਗੁੰਜਾਇਸ਼ ਹੋ ਜੂਗੀ। ਠੀਕ ਆ, ਇਸ ਤੋਂ ਬਾਅਦ ਨੈਕਸਟ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਉਣੀ ਆ। ਠੀਕ ਆ ਜੀ, ਇਹ ਸੂਫੀ ਹੈ ਜੀ।
ਸੰਧੂ ਸਾਹਿਬ, ਇਹ ਵੱਛੀ ਆ, ਇਹ ਸੂਈ ਆ, ਤਿੰਨ ਚਾਰ ਦਿਨ ਦੀ ਸੂਈ ਆ ਇਹ।
ਅੱਛਾ ਜੀ,
ਥੱਲੇ ਦਸ ਦੇ ਲਗਭਗ ਜਿਹੜਾ ਦਸ ਗਿਆਰਾਂ, ਹਾਂ ਦਸ ਗਿਆਰਾਂ ਬਾਰਾਂ ਹੋਊਗਾ।
ਹੁਣ ਬੌਲਾ ਦਸ ਕੁ ਹੈਗਾ ਜੀ। ਠੀਕ ਆ
ਬਾਕੀ ਸੰਧੂ ਸਾਹਿਬ ਬੱਚਾ ਇਹਨੇ ਜ਼ਿਆਦਾ ਵੱਡਾ ਦੇਣ ਕਰਕੇ ਕਈ ਵਾਰ ਆਪਾਂ ਸੀਮਨ ਜ਼ਿਆਦਾ ਵਧੀਆ ਰਖਵਾ ਦਿੰਦੇ ਆ, ਤਾਂ ਇਸ ਕਰਕੇ ਥੋੜ੍ਹੀ ਗਾਂ ਖਿੱਚੀ ਗਈ।
ਜੀ, ਬਿਲਕੁਲ ਬਿਲਕੁਲ।
ਤੇ
ਤੇ ਕੋਈ ਨਹੀਂ, ਮੇਨਟੇਨ ਹੋ ਜੂਗੀ, ਦੋ ਚੌਂ ਹਫ਼ਤੇ ਤੱਕ ਹੋ ਜੂਗੀ।
ਆਹ ਦੋ ਚਾਰ ਹਫ਼ਤੇ ਦੇ ਵਿੱਚ ਵਿੱਚ ਕਵਰ ਕਰ ਜਾਂਦਾ ਪਸ਼ੂ
ਹਾਂ ਹਾਂ। ਤੇ ਵਹਿੜ ਵੱਡੀ ਹੈ ਦੋਸਤੋ। ਠੀਕ ਹੈ ਜੀ, ਕੱਦ ਬੁੱਤ ਜਿਹੜਾ ਹੈਗਾ ਵੱਡਾ ਵਹਿੜ ਦਾ, ਤੇ ਦਸ ਕੁ ਲੀਟਰ ਤੁਸੀਂ ਹੁਣ ਬੌਲੇ ਦੇ ਵਿੱਚ ਮੰਨ ਲਿਓ।
ਬਹੁਤ ਜ਼ਿਆਦਾ ਜੀ।
ਮਗਰ ਜਿਹੜਾ ਮੇਲ ਕਾਫ ਆ, ਵੱਛਾ ਹੈ, ਇਸ ਦੇ ਜਿਹੜਾ ਬਿਲਕੁਲ ਨੀਚੇ ਬੱਚਾ ਉਹ ਵੱਛਾ ਹੈ। ਠੀਕ ਆ, ਜ਼ਰੂਰ ਨੋਟ ਕਰ ਲਿਓ। ਠੀਕ ਆ, ਬਾਕੀ ਆਹ ਜਿਹੜਾ
ਬਾਕੀ ਚੋਣ ਬਹੁਤ ਵਧੀਆ, ਸਫਾਈ ਚੰਗੀ ਆ ਤੇ ਕੱਦ ਬੁੱਤ ਬਹੁਤ ਜ਼ਿਆਦਾ ਬੈਠਦਾ।
ਆ ਕਰੋ ਜੀ ਚੈੱਕ, ਆਹ ਥਣ ਹਵਾਨਾ ਜੇ।
ਸੰਧੂ ਅੱਜ ਹਜੇ ਇੱਕ ਵਜੇ ਦਾ ਟਾਈਮ ਹੋਇਆ, ਸ਼ਾਮ ਨੂੰ ਪੂਰੀ ਬਣ ਜੂਗੀ।
ਠੀਕ ਹੈ ਜੀ, ਆਹ ਦੇਖੋ ਜੀ ਪੱਧਰ ਜਿਹੜਾ ਲੇਵਾ ਦੋਸਤੋ। ਠੀਕ ਆ, ਤੇ ਕੱਦ ਵੱਡੇ ਦੀ ਆ। ਤੇ ਅੱਗੇ ਜਿਹੜਾ ਦੋਸਤੋ ਬਿਲਕੁਲ, ਕਿਉਂਕਿ ਅੱਗੇ ਪਸ਼ੂ ਮੇਨਟੇਨ ਕਰਨ ਦੇ ਵਿੱਚ ਇੱਕ ਹਫ਼ਤਾ ਵੀ ਲੈ ਜਾਊਗਾ, ਪੱਠੇ ਪੁੱਠੇ ਦਾਣਾ ਫੱਕਾ ਚੱਕੂਗਾ ਦੋਸਤੋ, ਤੇ ਬਿਲਕੁਲ ਰਾਜੀ ਬਣ ਜੂਗੀ ਬੈੜ
ਸੰਧੂ ਸਾਹਿਬ ਅੰਦਾਜ਼ਾ ਵਾ ਕਿ ਦੁੱਧ ਦੇ ਮੁਤਾਬਕ ਜਾਂ ਚੁਆਈ ਦੇ ਮੁਤਾਬਕ ਆਪਾਂ ਹਿਸਾਬ ਲਾਈਏ ਤਾਂ ਅਠਾਰਾਂ ਤੋਂ ਵੀਹ ਲੀਟਰ ਦੀ ਇਹਨੇ ਚੁਆਈ ਆਰਾਮ ਨਾਲ ਕਰਾਉਣੀ
ਜੀ। ਆਹ ਕਰੋ ਚੈੱਕ ਜੀ। ਠੀਕ ਆ, ਥਣ ਥੁਣ ਹਰ ਪਾਸਿਓਂ ਜਿਹੜਾ ਤੁਹਾਨੂੰ ਦਿਖਾਤਾ, ਸੋਹਣਾ ਥਣ ਲੱਗਾ, ਚਵਾਈ ਇੱਕ ਨੰਬਰ ਆ। ਠੀਕ ਆ, ਤੇ ਵੀਰ ਇਹਦਾ ਮੁੱਲ ਕਿੰਨਾ?
ਹੈ। ਮੁੱਲ ਸੰਧੂ ਸਾਹਿਬ ਸਾਢੇ ਅਠੱਤੀ ਹਜ਼ਾਰ, ਉਹ ਚੋਂ ਪੰਜ ਸੌ ਰੁਪਈਆ ਮਾਨਤਾਨ ਹੋਊਗਾ ਜੀ।
ਸਾਢੇ ਅਠੱਤੀ ਹਜ਼ਾਰ ਹੈ। ਠੀਕ ਆ,
ਬਾਕੀ ਬਹੁਤ ਚੰਗੀ ਆ, ਵੱਡੀ ਇੱਕ ਵਹਿੜ ਬਣਨ ਵਾਲੀ ਆ, ਯਾਨੀ ਕਿ ਥੋੜ੍ਹੀ ਸਾਂਭ ਸੰਭਾਲ ਦੀ ਜ਼ਰੂਰਤ ਆ।
ਬਿਲਕੁਲ। ਤੇ ਸੂਆ ਦੂਜਾ ਹੀ ਸੂਈ ਸੀ, ਤੀਜਾ?
ਬਾਕੀ ਸੂਆ ਪਹਿਲਾ ਜੀ, ਪਹਿਲਾ ਆ ਮੂੰਹੋਂ ਛਿੱਗੀ ਆ ਜੀ,
ਪਹਿਲਣ ਮੂੰਹ ਛਿੱਗੀ ਆ, ਪਹਿਲਾ ਸੂਆ ਜਿਹੜਾ ਦੋਸਤੋ ਸੂਈ ਵਹਿੜ ਆ।
ਬਸ ਥੋੜ੍ਹੀ ਵੱਡੀ ਹੋ ਕੇ ਸੂਈ ਆ, ਬਾਕੀ
ਠੀਕ ਆ, ਥੋੜ੍ਹੀ ਜਿਹੀ ਕਹਿ ਲਓ ਵੀ ਇਹ ਹੈ ਨਾ ਵੀ ਉਮਰ ਕਹਿ ਲਓ ਵੀ ਇੱਕ ਸਾਲ ਪੱਕ ਕੇ ਮੰਨ ਲਓ ਬਣੀ ਹੋਏਗੀ ਸੀਗੀ, ਤੇ ਸੂਆ ਪਹਿਲਾ ਸੂਈ।
ਪੱਕ ਕੇ ਸੂਈ ਆ। ਹਾਂਜੀ,
ਇਸ ਤੋਂ ਬਾਅਦ ਆਪਾਂ ਤੁਹਾਨੂੰ ਨਾ ਅੱਗੇ ਵਹਿੜਾਂ ਦਿਖਾਉਣੀਆਂ ਨੇ, ਆਓ ਚੱਲਦੇ ਹਾਂ ਬਾਹਰ, ਵਹਿੜਾਂ ਹੈਗੀਆਂ ਦੋਸਤੋ ਵੀਰ ਦੇ ਕੋਲ। ਤੇ ਆ ਠੀਕ ਆ ਬਾਈ ਹਰਵੇਲ, ਅੱਜ ਤਕਰੀਬਨ ਵਹਿੜਾਂ ਜਿਹੜੀਆਂ ਬਾਹਰ ਘੱਟੋ ਘੱਟ ਪੰਜ ਕੁ ਹੈਗੀਆਂ ਨਾ ਜੀ।
ਹਾਂਜੀ ਹਾਂਜੀ।
ਤੇ ਵੀਰ ਪਹਿਲੇ ਨੰਬਰ ਤੇ ਇਸ ਵਹਿੜ ਤੋਂ ਸਟਾਰਟ ਕਰੀਏ।
ਸੰਧੂ ਸਾਹਿਬ, ਦੂਜੇ ਸੂਏ ਵੈੜ ਹੈ।
ਠੀਕ ਆ ਜੀ।
ਇਹਨੂੰ ਆਪਾਂ ਬਲੈਕ ਜਰਸੀ ਪਿਓਰ ਬਿਲਕੁਲ, ਜਿਹਦੇ ਵਿੱਚ ਹੋਣੀ ਚਾਹੀਦੀ ਆ ਕੁਆਲਿਟੀ, ਉਹ ਚੀਜ਼ ਆ।
ਹਾਂਜੀ ਹਾਂਜੀ ਹਾਂਜੀ
ਸਿਰ ਤੋਂ ਲੈ ਕੇ ਲਾਲ ਥਣ, ਠੀਕ ਆ, ਕਾਲਾ ਰੰਗ।
ਹਾਂਜੀ ਬਿਲਕੁਲ।
ਤੇ ਸੰਧੂ ਸਾਹਿਬ, ਇਹਦੇ ਥੱਲੇ ਕੋਈ ਚੌਦਾਂ ਸਾਢੇ ਚੌਦਾਂ ਲੀਟਰ ਬੋਲਾ ਵਾ ਅੱਜ ਤੀਜੇ ਦਿਨ ਦੀ ਸੂਈ ਥੱਲੇ, ਚੌਥੇ ਦਿਨ ਦੀ ਸੋਰੀ।
ਹੁਣ ਜੀ ਠੀਕ ਆ ਜੀ, ਚਾਰ ਦਿਨ ਹੋ ਗਏ ਹੈ ਨਾ ਜੀ, ਚਾਰ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਤਾਂ ਬਾਕੀ ਸੰਧੂ ਸਾਹਿਬ ਹਜੇ
ਤੇ ਬੌਲਾ ਜਿਹੜਾ ਦੋਸਤੋ ਤੇਰਾਂ ਤੋਂ ਬਾਹਰ ਵੀਰਾਂ ਦਾ ਵੀ ਤੇਰਾਂ ਤੋਂ ਬਾਹਰ ਜਿਹੜਾ ਬੌਲਾ ਤੇਰਾਂ ਤੋਂ ਚੌਦਾਂ। ਤੇ
ਅਜੇ ਸੰਧੂ ਸਾਹਿਬ ਹਜੇ ਇੱਕ ਵਜੇ ਦਾ ਟਾਈਮ ਆ, ਤਾਂ ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਬਣਦੀ।
ਹਾਂਜੀ ਠੀਕ ਆ ਵੀਰ, ਤੋਰ ਲਓ ਜੀ। ਬਾਕੀ ਥਣ ਲੇਵਾ ਤੁਸੀਂ ਵੇਖ ਕੇ ਚੈੱਕ ਕਰੋ ਦੋਸਤੋ, ਠੀਕ ਆ। ਵਹਿੜ ਬਿਲਕੁਲ ਦਰਮਿਆਨੇ ਮੀਡੀਅਮ ਹਾਈਟ ਦੇ ਵਿੱਚ ਆ ਤੇ ਅਡਰ ਦੀ ਕੁਆਲਿਟੀ ਤਕਰੀਬਨ ਤੁਸੀਂ ਵੇਖੋਗੇ ਵੱਡੀਆਂ ਵਹਿੜਾਂ ਨੂੰ, ਵੱਡੀਆਂ ਕੱਦ ਬੁੱਤ ਵਾਲੀਆਂ ਵਹਿੜਾਂ ਨੂੰ ਵੀ ਇਹੋ ਜਿਹੀ ਅਡਰ ਦੀ ਕੁਆਲਿਟੀ ਘੱਟ ਲੱਗੀ ਹੁੰਦੀ ਆ।
ਸੰਧੂ ਸਾਹਿਬ, ਓਨੀ ਉੱਪਰੋਂ ਖੋਦਾ ਜਿੰਨਾ ਥੱਲੇ ਲੇਵਾ।
ਬਿਲਕੁਲ ਠੀਕ ਆ। ਬਾਕੀ ਜੇਕਰ ਦੋਸਤੋ ਆਪਾਂ ਨਾਰਮਲ ਦੇਖੀਏ ਤੇ ਚਵਾ ਦਊਗੀ ਤਕਰੀਬਨ ਪੰਦਰਾਂ ਤੋਂ ਪਲੱਸ ਵੀ ਚਵਾ ਦਊਗੀ, ਬਾਕੀ ਦੁੱਧ ਸੇਵਾ ਦਾ, ਠੀਕ ਆ।
ਸੰਧੂ ਸਾਹਿਬ, ਨਹੀਂ, ਮੇਰੇ ਹਿਸਾਬ ਨਾਲ ਇਹਨੂੰ ਅਠਾਰਾਂ ਦੇ ਲਗਭਗ ਚੱਲਣਾ ਚਾਹੀਦਾ, ਜਿਹੜੇ ਹਿਸਾਬ ਨਾਲ ਬੋਲਾ।
ਬਿਲਕੁਲ, ਜਿਹੜੇ ਹਿਸਾਬ ਨਾਲ ਬੋਲਾ ਦੱਸ ਰਹੇ ਹੋ ਵੀਰ ਫਿਰ ਚੱਲਣਾ ਚਾਹੀਦਾ ਹਨਾ, ਫਿਰ ਅਠਾਰਾਂ ਲੀਟਰ ਦੀ ਚਵਾਈ ਵੀ ਕਰਾਉਣੀ ਚਾਹੀਦੀ ਆ। ਆਹ ਜਿਹੜਾ ਦੋਸਤੋ ਥਾਣਾ ਥੁਣਾ ਦੀ ਤੁਸੀਂ ਇੱਕ ਵਾਰੀ ਆ ਬਣਤਰ ਦੇਖੋ, ਠੀਕ ਆ, ਵੀ ਵਿੱਥਾ ਵਿਰਲਾ ਵੇਖੋ ਤੇ ਥਣ ਵੀ ਵੇਖੋ ਬਿਲਕੁਲ ਮੁੱਠੀ 'ਚ ਆ, ਕੋਈ ਛੋਟਾ ਜਿਹਾ ਨਿੱਕਾ ਜਿਹਾ ਥਣ ਨਹੀਂਗਾ। ਤੇ ਹਵਾਨੇ ਦੀ ਬਣਤਰ ਕਾਫੀ ਖੂਬਸੂਰਤ, ਠੀਕ ਆ। ਆ ਕਰੋ ਚੈੱਕ ਜੀ,
ਬਹੁਤ ਚੰਗੀ ਆ।
ਠੀਕ ਆ। ਤੇ ਕਿੰਨਾ ਕੁ ਵੀਰਾਂ ਦਾ ਮੁੱਲ?
ਇਹ ਸੰਧੂ ਸਾਹਿਬ, ਇਹਦਾ ਫੋਨ ਤੇ ਮੁੱਲ ਕਰਾਂਗੇ, ਬਾਕੀਆਂ ਦਾ ਆਪਾਂ ਚਲੋ ਦੱਸ ਦਿੰਦੇ ਆ।
ਠੀਕ ਹੈ ਜੀ। ਬੱਚਿਆਂ ਦੇ ਮਗਰ ਬੱਚਾ ਸੀਗਾ, ਮੇਲ ਕਾਫ ਸੀ ਇਸ ਦੇ ਮ- ਜਿਹੜਾ ਨੀਚੇ ਬੱਚਾ ਨਾ।
ਹਾਂ, ਬੱਚਾ ਜੀ। ਬਾਕੀ ਸੰਧੂ ਸਾਹਿਬ, ਜੇ ਥੋੜਾ ਸ਼ਾਮ ਦਾ ਟਾਈਮ ਹੁੰਦਾ ਤਾਂ ਆਪਾਂ ਇਹਦੀ ਲਾਈਵ ਚੁਆਈ ਕਰਾਉਣੀ ਸੀ, ਤਾਂ ਇੱਕ ਅਲੱਗ ਹੀ ਚੀਜ਼ ਹੈ ਚੁਆਈ ਦਾ, ਯਾਨੀ ਕਿ ਸਵਾਦ ਬਹੁਤ ਚੰਗੀ ਚੀਜ਼ ਹੈ।
ਅੱਛਾ ਜੀ, ਆਹ ਕਰੋ ਜੀ।
ਜਿੰਨੀ ਵੀ ਆਪਾਂ ਇਹਦੀ ਤਾਰੀਫ ਕਰ ਲਈਏ ਓਨੀ ਥੋੜੀ ਹੈ ਜੀ।
ਹੂੰ ਆਹ ਲਓ ਦੋਸਤੋ, ਠੀਕ ਆ।
ਬਹੁਤ ਸੁਥਰੀ।
ਹਾਂ, ਆਹ ਵੇਖੋ ਜੀ, ਠੀਕ ਆ। ਤੇ ਸਮਾਂ ਜਿਹੜਾ ਦੋਸਤੋ ਇੱਕ ਕੁ ਵਜੇ ਦਾ ਸਮਾਂ ਹੈ, ਠੀਕ ਆ, ਤਾਂ ਕਰਕੇ ਚਵਾਈ ਵੀਰਾਂ ਦਾ ਵੀ ਟਾਈਮ ਟੂ ਟਾਈਮ। ਬਾਕੀ ਤੁਸੀਂ ਕਿਸੇ ਵੀਰ ਨੇ ਖਰੀਦਣੀ ਆ ਆਪਦਾ ਬਿਲਕੁਲ ਦੋ ਟਾਈਮ ਚਵਾਈ ਕਰ ਲਿਓ, ਠੀਕ ਆ, ਸੈਟੀਸਫਾਈ ਹੋਵੋਗੇ, ਵਹਿੜ ਚੰਗੀ ਆ।
ਆਪਣੀ ਦੋ ਟਾਈਮ ਆ ਕੇ ਚਵਾਈ, ਤਿੰਨ ਟਾਈਮ ਚਵਾਈ ਕਰ ਸਕਦਾ।
ਤੇ ਭਾਬੜ ਦਾ ਖਾਸ ਤੌਰ ਤੇ ਤੁਸੀਂ ਸੰਪਰਕ ਨੰਬਰ ਜਿਹੜੇ ਬ- ਦੋਸਤੋ ਬਿਲਕੁਲ ਲਗਾਤਾਰ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਸੰਪਰਕ ਕਰਨਾ ਬਾਈ ਹਰਵੇਲ ਦੇ ਨਾਲ। ਤੇ ਆਜੋ ਅਗਲੀ ਵਹਿੜ ਦੀ ਜਾਣਕਾਰੀ ਲੈ ਲਈਏ। ਬਾਈ ਕੀ ਰਿਪੋਰਟ ਹੈ ਅਗਲੀ ਵਹਿੜ ਦੀ ਅਸੀਂ?
ਇਹ ਸੰਧੂ ਸਾਹਿਬ, ਇਹਨੂੰ ਸੂਈ ਨੂੰ ਕਰੀਬ ਵੀਹ ਪੱਚੀ ਦਿਨ ਹੋ ਗਏ ਆ।
ਹਾਂਜੀ
ਪਿੱਛੇ ਜਰਸੀ ਆ ਲਾਲ, ਤਾਂ ਖੁਦ ਵੀ ਇਹ ਐਚ ਐਫ ਤੇ ਜਰਸੀ ਦਾ ਕ੍ਰੋਸ ਆ।
ਹਾਂਜੀ ਠੀਕ ਹੈ ਜੀ। ਤੇ ਦਿਨ ਕਿੰਨੇ ਦੱਸਿਆ ਜੀ?
ਇਹਨੂੰ ਵੀਹ ਪੱਚੀ ਦਿਨ ਹੋ ਗਏ ਸੂਈ ਨੂੰ ਬਾਈ।
ਵੀਹ ਪੱਚੀ ਦਿਨ ਹੋ ਗਏ ਆ। ਤੇ ਮਗਰ ਵੀ ਅੱਛੀ ਆ। ਤੇ ਠੀਕ ਆ, ਆਪ ਸੈਕਿੰਡ ਟਾਈਮਰ ਹੈ ਜੀ ਇਹ?
ਮਗਰ ਵੱਛੀ ਆ ਜਰਸੀ ਦੀ। ਫਸਟ ਆ ਵੀਰੇ।
ਫਸਟ ਹੀ ਆ।
ਹਾਂਜੀ।
ਠੀਕ ਹੈ ਜੀ। ਦੂਜਾ ਸੂਆ ਜਿਹੜਾ ਦੋਸਤੋ ਵੀਰਾਂ ਦਾ ਵੀ ਸੂਈ ਆ।
ਨਹੀਂ ਵੀਰੇ, ਫਸਟ, ਪਹਿਲਾ ਸੂਆ ਜੀ।
ਆ ਪਹਿਲਾ ਸੂਆ। ਅੱਛਾ ਜੀ, ਪਹਿਲਾ ਸੂਆ ਦੋਸਤੋ ਤੁਸੀਂ ਵਹਿੜ ਦੇਖ ਰਹੇ ਹੋ, ਠੀਕ ਆ। ਤੇ ਦੁੱਧ ਬਈ ਕਿੰਨਾ ਕੁ ਚਵਾ ਰਹੀ ਹੈ?
ਆ ਸੰਧੂ ਸਾਹਿਬ, ਅੱਠ ਸਾਢੇ ਅੱਠ ਲੀਟਰ ਜਿਹੜਾ ਇਹਦੇ ਥੱਲੇ ਹੈਗਾ ਇਸ ਟਾਈਮ।
ਹਾਂਜੀ,
ਬਾਕੀ ਇਹ ਆਈ ਬਹੁਤ ਲਿੱਸੇ, ਮਤਲਬ ਕਮਜ਼ੋਰ ਘਰੋਂ ਕਹਿ ਸਕਦੇ ਆ ਕਿ ਵੰਡ ਵੜੇਵਾਂ ਨਹੀਂ ਪਾਉਂਦੇ ਸੀਗੇ ਬੰਦੇ।
ਹੂੰ ਵੀ ਅੱਗੇ ਸੇਵਾ ਸਾਂਭ ਨਹੀਂ ਐਡੀ ਹੋਈ।
ਹਾਂ, ਸੇਵਾ ਸਾਂਭ ਨਾਲ ਇਹ ਦਸ ਤੋਂ ਬਾਹਰ ਜਾ ਸਕਦੀ ਹੈ।
ਠੀਕ ਆ।
ਤੇ ਆਪ ਵੀ ਵੱਛੀ ਆ ਦੋਸਤੋ ਤੇ ਮਗਰ ਵੀ ਇਹਦੇ ਜਿਹੜੀ ਆ ਤੁਸੀਂ ਵੇਖੋਗੇ ਵੱਛੀ ਆ, ਠੀਕ ਆ। ਲਾਲ ਰੰਗ ਦੇ ਵਿੱਚ ਇਹ ਵੱਛੀ ਜਿਹੜੀ ਇਹਦੇ ਨੀਚੇ ਆ ਤੇ ਪੱਚੀ ਕੁ ਵੀਹ ਤੋਂ ਪੱਚੀ ਦਿਨ ਦਾ ਜਿਹੜਾ ਸਮਾਂ ਉਹ ਹੋ ਗਿਆ, ਠੀਕ ਆ।
ਬਾਕੀ ਸੰਧੂ ਸਾਹਿਬ ਚੋਣ ਚਾਣ ਬਹੁਤ ਵਧੀਆ।
ਠੀਕ ਆ, ਚਵਾਈ ਵੀਰਾਂ ਦਾ ਵਧੀਆ। ਹੁਣ ਕਰੈਕਟ ਜਿਹੜਾ ਅੱਠ ਤੋਂ ਸੱਤ ਲੀਟਰ ਹੈਗਾ ਜੀ।
ਹਾਂ ਬਿਲਕੁਲ ਜੀ, ਇੰਨਾ ਦੁੱਧ ਹੈਗਾ। ਬਾਕੀ ਰੇਟ ਵੀ ਇਹਦਾ ਬਹੁਤ ਹੀ ਜਾਇਜ਼ ਆ ਸੰਧੂ ਸਾਹਿਬ, ਸਾਢੇ ਬਾਈ ਹਜ਼ਾਰ ਦੀ।
ਕੀ ਭਾਅ ਪੜਤਾ ਭਰਾ? ਸਾਢੇ ਬਾਈ ਹਜ਼ਾਰ।
ਹਾਂਜੀ,
ਠੀਕ ਆ, ਸਾਢੇ ਬਾਈ ਹਜ਼ਾਰ ਜਿਹੜੀ ਦੋਸਤੋ ਆ ਤੁਹਾਨੂੰ ਬਾਹਰ ਆਪਾਂ ਸੈਕਿੰਡ ਨੰਬਰ ਤੇ ਇਹ ਵੈੜ ਦਿਖਾਈ ਨਾ, ਤੇ ਸਾਢੇ ਬਾਈ ਦੇ ਵਿੱਚੋਂ ਵੀ ਲੈਸ ਵੀਰਾਂ ਦਾ ਹੋ ਜਾਊਗੀ, ਠੀਕ ਆ।
ਉਹਦੇ ਵਿੱਚੋਂ ਵੀ ਥੋੜਾ ਬਹੁਤ ਆਪਾਂ ਮੰਨਦਾ।
ਤੇ ਘਰ ਵਿਜ਼ਿਟ ਕਰ ਲਿਓ, ਤਸੱਲੀ ਦੇ ਨਾਲ ਚਵਾਈ ਕਰ ਲਿਓ, ਠੀਕ ਆ। ਇਸ ਤੋਂ ਬਾਅਦ ਵੀਰੇ ਅਗਲੀ ਵੈੜ ਦੀ ਕੀ ਰਿਪੋਰਟ ਹੈ ਜੀ?
ਇਹ ਵੀ ਸੰਧੂ ਸਾਹਿਬ ਇਹ ਵੀ ਬਲੈਕ ਜਰਸੀ ਆ, ਅਜੇ ਟਾਈਮ ਖੜਦੀ ਆ।
ਹਾਂਜੀ, ਠੀਕ ਹੈ ਜੀ
ਇਹਦੇ ਛੋਟੇ ਛੋਟੇ ਸਿੰਗ ਆ, ਪਰ ਬਿਲਕੁਲ ਠੰਡੀ ਸੀਲ ਆ, ਕੋਈ ਉਹ ਨਹੀਂ ਕਿ ਇਹ ਮਾਰਦੀ ਆ ਜਾਂ ਕੁਛ।
ਜੀ
ਤਾਂ ਟਾਈਮ ਹਜੇ ਖੜੂਗੀ ਦਸ ਦਿਨ ਤੇ ਬਣੂਗੀ ਸੇਮ ਉਹ ਇੱਕ ਨੰਬਰ ਵਾਲੀ ਗੱਲ।
ਠੀਕ ਹੈ, ਦਸ ਕੁ ਦਿਨ ਲੈ ਜਾਊਗੀ। ਤੇ ਸੂਆ ਇਹਦਾ ਕਿੰਨਾ ਦੱਸਿਆ ਜੀ?
ਇਹ ਦੂਜੇ ਸੂਬੇ ਆ, ਪਹਿਲੇ ਸੂਬੇ ਇਹਦੇ ਥੱਲੇ ਤੇਰਾਂ ਲੀਟਰ ਦੁੱਧ ਸੀਗਾ।
ਦੂਜਾ ਸੂਆ, ਠੀਕ ਆ, ਠੀਕ ਹੈ ਜੀ, ਠੀਕ ਆ। ਤੇ ਪਹਿਲੇ ਸੂਏ ਦੋਸਤੋ ਤੇਰਾਂ ਕਿਲੋ ਵੀਰਾਂ ਦਾ ਦੁੱਧ ਸੀ ਇਹਦੇ ਥੱਲੇ, ਹੁਣ ਦੂਜਾ ਸੂਆ ਸੂਣੀ ਆ।
ਬਾਕੀ ਸੰਧੂ ਸਾਹਿਬ ਸਿੰਗਾਂ ਦਾ ਕੋਈ ਮਤਲਬ ਨਹੀਂ, ਇਹ ਕਿਹੜਾ ਮੰਨ ਲਾ ਜਾਂ ਤਾਂ ਪਸ਼ੂ ਮਾਰਦਾ ਹੋਵੇ ਨਾ, ਉਹ ਚੀਜ਼ ਦਾ ਫਰਕ ਪੈਂਦਾ।
ਹੂੰ ਬਿਲਕੁਲ ਜੀ, ਕੋਈ ਗੱਲ ਨਹੀਂ, ਸਿੰਗਾਂ ਦੀ ਕਿਹੜੀ ਗੱਲ ਹੈ ਜੀ। ਬਾਕੀ ਢਿੱਲ ਢੁੱਲ ਬਹੁਤ ਜ਼ਿਆਦੀ ਆ, ਹਜੇ ਬਣੂਗੀ, ਠੀਕ ਆ।
ਅਜੇ ਬਾਈ ਸੁਣਦੀ ਨਹੀਂ ਆ।
ਹਜੇ ਵੈੜ ਸੂੰਦੀ ਨਹੀਂ, ਤਕਰੀਬਨ ਭਾਵੇਂ ਦਸ ਦਿਨ ਮੰਨ ਕੇ ਦੋਸਤੋ ਤੁਸੀਂ ਲੈ ਕੇ ਜਾਓ।
ਇਹ ਸੇਮ ਇੱਕ ਨੰਬਰ ਵਾਲੀ ਵੈੜ ਦੀ ਕਾਪੀ ਆ।
ਬਿਲਕੁਲ
ਇਹਦੇ ਕੋਲੇ ਤੁਸੀਂ ਲਾ ਕੇ ਦੇਖ ਸਕਦੇ ਹੋ,
ਬਿਲਕੁਲ, ਕਰੋ ਚੈੱਕ ਦੋਸਤੋ, ਠੀਕ ਆ।
ਬਿਲਕੁਲ ਉਸੇ ਤਰ੍ਹਾਂ ਹੀ ਉਵੇਂ ਹੀ ਇਹ ਬਣੂਗੀ।
ਤੇ ਬਿਲਕੁਲ ਬਿਲਕੁਲ ਕੱਦ ਕਾਠੀ ਵੀ ਇੱਕੋ ਜਿਹਾ ਦੋਸਤੋ, ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਜਰਸੀ ਦਿਖਾਈ ਆ, ਠੀਕ ਆ।
ਵਿੱਚੋਂ ਕਵਰ ਕਰ ਦਿਓ।
ਹਵਾਨੇ ਵਾਲੇ ਪਾਸਿਓਂ ਵੀ ਜਿੰਨੀ ਕੁ ਢਿੱਲ ਹੈਗੀ ਆ, ਆ ਲਾਏ ਪਈ ਆ, ਜਸਟ ਕੱਲਾ ਆਪਾਂ ਕਹਿ ਸਕਦੇ ਆ।
ਅਜੇ ਬਾਈ ਬਣੂਗੀ,
ਬਣਾਊ ਥਣਾਊ ਕਾਫੀ ਜ਼ਿਆਦਾ ਹੈ ਜੀ, ਬਣੂ ਤੁਹਾਨੂੰ ਕਾਫੀ ਕਾਫੀ ਜ਼ਿਆਦੀ ਤੇ ਵਹਿੜ ਚੰਗੀ ਹੈ ਤਕਰੀਬਨ।
ਅਜੇ ਬਾਈ ਦਸ ਦਿਨ ਨਹੀਂ ਸੁਣਦੀ ਬੱਚੀ। ਹਾਂਜੀ,
ਭਾਅ ਪੜਤਾ ਵੀਰ ਤੋਂ ਪੁੱਛ ਲੈਣੇ, ਛੋਟੇ ਭਾਅ ਦੀਆਂ ਵਹਿੜਾਂ ਹੈਗੀਆਂ ਨੇ, ਛੋਟੇ ਫਾਰਮਰ ਵਾਸਤੇ ਹੈ ਵੀ ਜਿਹੜੇ ਹਨਾ ਵੀ ਘੱਟ ਪੈਸੇ ਖਰਚ ਕਰਨੇ ਆ, ਉਹਨਾਂ ਲਈ ਵੀ ਵੈਰਾਈਟੀ ਜਿਹੜੀ ਅੱਜ ਦੋਸਤੋ ਵੀਰ ਨੇ ਬਿਲਕੁਲ ਇਕੱਠੀ ਕੀਤੀ ਆ ਵੀ ਉਹਨਾਂ ਛੋਟੇ ਵੀਰਾਂ ਨਾਲ ਲਈ ਵੀ ਜਿਹੜਾ ਜ਼ਰੂਰ ਸੋਚਿਆ ਜਾਵੇ। ਵੱਡੀਆਂ ਵਹਿੜਾਂ ਜਿਹੜੀਆਂ ਜ਼ਰੂਰੀ ਨਹੀਂ ਵੀ ਛੋ ਜਿਹੜੇ ਕਿੱਲੇ ਉੱਪਰ ਛੋਟੀਆਂ ਵਹਿੜਾਂ ਵੀ ਆਈਆਂ ਜਾਣ।
ਬਾਕੀ ਢਿੱਲ ਬਹੁਤ ਆ, ਥਾਣ ਬਹੁਤ ਵਧੀਆ ਲੱਗਾ।
ਹਾਂਜੀ, ਤੇ ਮੁੱਲ ਵੀਰਾਂ ਦਾ ਕਿੰਨਾ ਕੁ?
ਮੁੱਲ ਸੰਧੂ ਸਾਹਿਬ ਇਹਦਾ ਸਾਢੇ ਇਕੱਤੀ ਹਜ਼ਾਰ, ਉਹਦੇ ਚੋਂ ਮਾਨਤਾਨ ਹੋਊਗਾ ਜੀ।
ਸਾਢੇ ਇਕੱਤੀ ਹਜ਼ਾਰ ਦੇ ਵਿੱਚੋਂ।
ਹਾਂਜੀ, ਬਾਕੀ ਸੰਧੂ ਸਾਹਿਬ ਵੱਛੀ ਚੌਦਾਂ ਪਲੱਸ ਚਵਾ ਦੂਗੀ,
ਅੱਛਾ ਜੀ, ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਥਣ ਹੁਣ ਇੱਕ ਵਾਰੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਹਾਂ।
ਬਹੁਤ ਵਧੀਆ ਜੀ। ਇਹ ਤਾਂ ਸ਼ੁਰੂ ਹੋਈ ਆ।
ਆ ਕਰੋ ਚੈੱਕ ਜੀ, ਠੀਕ ਆ, ਠੀਕ ਆ। ਹਜੇ ਸਟਾਰਟ ਹੋਈ ਆ, ਠੀਕ ਆ ਜੀ, ਲਾਏ ਪਈ ਆ। ਵੈੜ ਨੇ ਪ੍ਰੋਪਰ ਤਿਆਰੀ ਕਰਨ ਤੋਂ ਬਾਅਦ ਫਿਰ ਸੂਣਾ, ਠੀਕ ਆ। ਤੇ ਮੁੱਲ ਭਾਅ ਪੜਤਾ ਵੀਰ ਨੇ ਦੱਸਤਾ, ਜ਼ਰੂਰ ਸੰਪਰਕ ਇਹਦੇ ਬਾਰੇ ਕਰ ਸਕਦੇ ਹੋ। ਇਸ ਤੋਂ ਨੈਕਸਟ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਣੀ ਆ।
ਇਹ ਸੰਧੂ ਸਾਹਿਬ ਕੱਚੀ ਆ ਵੱਛੀ ਹਜੇ ਤਾਂ।
ਅੱਛਾ ਜੀ, ਇਹ ਸਾਹੀਵਾਲ 'ਚ ਹੀ ਆ ਗਈ ਜੀ।
ਹਾਂ, ਸਾਹੀਵਾਲ ਆ ਜੀ ਇਹ ਬਲੈਕ, ਤੇ ਸਮਾਂ ਲਊਗੀ ਹਜੇ।
ਠੀਕ ਠੀਕ ਹੈ ਜੀ,
ਪਰ ਇਹ ਆ ਕਿ ਇਹ ਜਿੰਨੀ ਵੀ ਅੱਜ ਦੀ ਡੇਟ ਦੇ ਵਿੱਚ ਬਰੀਡ ਵੱਜੀ ਆ, ਇਹ ਗਰਮੀ ਦਾ ਪੂਰਾ ਸੀਜ਼ਨ ਚੱਲਣ ਵਾਲੀ ਆ, ਨਾ ਇਹਨਾਂ ਨੂੰ ਕੋਈ ਬਿਮਾਰੀ, ਬਿਲਕੁਲ ਰਹਿਤ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਆ ਭਾਈ। ਹਰਵੇਲ ਲੰਮਾ ਇਹਨੂੰ ਤੋਰਿਆ ਜੀ, ਇੱਧਰ ਨੂੰ ਤੋਰ ਲਓ ਜੀ। ਤੇ ਦਿਨ ਲੈ ਜੂ ਭਾਈ, ਇਹ ਤੇ ਕੱਚੀ ਲੱਗਦੀ ਮੈਨੂੰ ਇਹ।
ਕੱਚੀ ਆ ਜੀ ਇਹ ਥੋੜੀ ਜੀ, ਬਾਕੀ ਗਰਮੀ ਦਾ ਪੂਰਾ ਸੀਜ਼ਨ, ਇਹ ਜਿੰਨੀਆਂ ਵੀ ਵੱਛੀਆਂ ਸਾਰੀਆਂ ਚੱਲਣ ਵਾਲੀਆਂ ਜੀ।
ਹੂੰ
ਥੋੜਾ ਕਰਕੇ ਸਿੱਧ
ਵੈੜ ਦੋਸਤੋ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ, ਠੀਕ ਆ ਜੀ। ਸਾਹੀਵਾਲ ਦੇ ਵਿੱਚ ਆ ਤੇ ਤਕਰੀਬਨ ਹਜੇ ਲਾਏ ਪਈ ਆ ਦੋਸਤੋ, ਹਜੇ ਬਿਲਕੁਲ ਤਕਰੀਬਨ ਤੁਸੀਂ ਤਿਆਰੀ ਅੱਜ ਵੇਖ ਸਕਦੇ ਹੋ ਤੇ ਜੇ ਦੋ ਹਫ਼ਤੇ ਵੀ ਲੈ ਕੇ ਜਾਊਗੀ ਤੇ ਸਮਾਂ ਦੋਸਤੋ ਲੈ ਜਾਣਾ ਇਸ ਵੈੜ ਨੇ, ਠੀਕ ਆ।
ਇੱਥੇ। ਬਾਕੀ ਟਿੱਲਾਂ ਟੁੱਲਾਂ ਬਹੁਤ ਆ, ਚੰਗੀ ਬਣੂਗੀ। ਬਾਕੀ ਸੰਧੂ ਸਾਹਿਬ, ਜਿਹੜੀਆਂ ਗਾਵਾਂ ਹੁੰਦੀਆਂ, ਇਹ ਮੈਂ ਅੱਗੇ ਵੀ ਕਈ ਵਾਰ ਜ਼ਿਕਰ ਕੀਤਾ, ਘੰਟਿਆਂ ਦੇ ਹਿਸਾਬ ਨਾਲ ਬਣਦੀਆਂ। ਅੱਜ ਰਾਤ ਹੋਰ ਹੁੰਦੀਆਂ, ਸਵੇਰ ਨੂੰ ਹੋਰ ਹੋ ਜਾਂਦੀਆਂ।
ਬਿਲਕੁਲ ਜੀ, ਬਿਲਕੁਲ।
ਤਾਂ ਗਾਵਾਂ ਦੀ ਤਿਆਰੀ ਬਹੁਤ ਛੇਤੀ ਹੋ ਜਾਂਦੀ ਹੈ।
ਆ ਕਰੋ ਚੈੱਕ ਦੋਸਤੋ, ਠੀਕ ਆ।
ਬਾਕੀ ਗੁੱਲ ਥਣ ਬਹੁਤ ਵਧੀਆ ਤੇ ਲਿਸ਼ਕਾ ਬੈਠ ਤੇ
ਬਿਲਕੁਲ ਜੀ,
ਬੰਦ।
ਠੀਕ ਆ। ਹਜੇ ਬਿਲਕੁਲ ਦੋਸਤੋ ਤਿਆਰੀ 'ਚ ਜੁੱਟੀ ਹੋਈ ਆ, ਮਤਲਬ ਹਜੇ ਨਾ ਸਟਾਰਟ ਹੋਈ ਕਹਿ ਲਓ ਤੁਸੀਂ। ਵੈੜ ਸਾਹੀਵਾਲ ਦੇ ਵਿੱਚ ਪੈਂਦੀ ਆ ਤੇ ਭਾਅ ਪੜਤਾ ਵੀਰ ਤੋਂ ਪੁੱਛ ਲੈਂਦੇ ਆ। ਤੇ ਸੂਆ ਬਈ ਦੂਜੇ ਸੂਣਾ ਕਿ ਪਹਿਲਣੀ?
ਇਹ ਦੂਜੇ ਜੀ, ਦੂਜੇ।
ਦੂਜੇ ਸੂਬੇ ਆ, ਠੀਕ ਆ।
ਹਾਂਜੀ।
ਤੇ ਆਹ ਵੇਖ ਲਓ ਜੀ ਬੈਕ ਸਾਈਡ ਤੋਂ, ਠੀਕ ਆ। ਹਜੇ ਢਿੱਲ ਢੁੱਲ ਜਿਹੜੀ ਨਾਰਮਲ ਦਿਸ ਰਹੀ, ਹਜੇ ਤਾਂ ਬਿਲਕੁਲ ਸਟਾਰਟ ਮੈਂ ਤੁਹਾਨੂੰ ਦੱਸਿਆ ਵੀ ਕੀਤਾ ਹੈਗਾ, ਜੇ ਲਾਏ ਪਈ ਹੈ ਜਸਟ, ਹਜੇ ਬਣਾਉਣਾ ਇਹਨੇ। ਤੇ ਕਿੰਨਾ ਮੁੱਲ ਭਰਾ ਇਹਦਾ?
ਆ ਸੰਧੂ ਸਾਹਿਬ, ਇਹਦਾ ਲੈਣ ਦੇਣ ਸਾਢੇ ਬੱਤੀ।
ਸਾਢੇ ਬੱਤੀ ਹਜ਼ਾਰ।
ਬਿਲਕੁਲ ਸੰਧੂ ਸਾਹਿਬ, ਅੱਜ ਤਾਂ ਇੱਕ ਗਰਮੀ ਵਾਸਤੇ ਸਾਰੀਆਂ ਚੀਜ਼ਾਂ ਚੰਗੀਆਂ, ਦੂਜੇ ਨੰਬਰ ਤੇ ਰੇਟ ਸਾਰੀਆਂ ਦੇ ਜਾਇਜ਼ ਅੱਜ।
ਠੀਕ ਹੈ ਬਾਈ, ਠੀਕ ਆ।
ਬਿਲਕੁਲ
ਬਾਕੀ ਫੇਸ ਤੋਂ ਇੱਕ ਵਾਰੀ ਕੁਆਲਿਟੀ ਦੇਖ ਲਓ ਦੋਸਤੋ, ਠੀਕ ਆ। ਆਹ ਜਿਹੜਾ ਮੂੰਹ ਮੱਥਾ ਸੀਗਾ ਬੈੜ ਦਾ, ਕੋਈ ਵੀਰ ਕਹਿ ਨਾ ਦੇਵੇ ਵੀ ਇਕੱਲੀ ਐਚ ਐਫ ਜੀ ਵਿਖਾ ਕੇ ਨਾ ਬਈ ਸਾਹੀਵਾਲ ਬਾਈ ਕਹੀ ਜਾਂਦਾ। ਤੇ ਸਾਹੀਵਾਲ ਦਾ ਜਿਹੜਾ ਦੋਸਤੋ ਹੈਗਾ, ਠੀਕ ਆ, ਪਰਸੈਂਟੇਜ ਵੱਧ ਘੱਟ ਹੋ ਸਕਦੀ ਹੈ, ਬਾਕੀ ਸਾਹੀਵਾਲ ਦੇ ਵਿੱਚ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ, ਠੀਕ ਆ।
ਬਿਲਕੁਲ ਚਲੋ ਸਾਹੀਵਾਲ ਦਾ ਇਹਨਾਂ ਦੇ ਲਿਸ਼ਕ ਹੀ ਅਲੱਗ ਹੁੰਦੀ ਹੈ ਬਾਈ, ਜਿਹੜਾ ਸਾਹੀਵਾਲ ਦੀ ਸ਼ਾਈਨਿੰਗ ਆਊਗੀ।
ਬਿਲਕੁਲ। ਤੇ ਅਗਲੀ ਵਾਰ ਜਿਹੜੀ ਹੈਗੀ ਆਪਾਂ ਤੁਹਾਨੂੰ ਉਹ ਦਿਖਾਉਣੇ ਆ। ਬਾਈ ਹਰਵੇਲ, ਕੀ ਹੈ ਜੀ, ਦਿਓ ਪਹਿਲਾਂ ਡਿਟੇਲ ਦੱਸ ਦਿਓ ਮੇਰਾ ਭਰਾ।
ਇਹ ਸੰਧੂ ਸਾਹਿਬ ਸਾਹੀਵਾਲ ਦਾ ਤੇ ਐਚ ਐਫ ਦਾ ਕ੍ਰਾਸ ਆ।
ਠੀਕ ਹੈ ਵੀਰ
ਤਾਂ ਬਹੁਤ ਚੰਗੀ ਦੂਜੇ ਸੂਏ ਵੱਛੀ ਨੇ ਸੂਣਾ।
ਜੀ,
ਤਾਂ ਕਾਕੇ ਖੋਲ ਇਹਨੂੰ ਮਾੜਾ
ਠੀਕ ਹੈ ਜੀ। ਦੂਜਾ ਸੂਆ ਸੂਣਾ, ਦਿਨ ਇਹ ਵੀ ਲੈ ਜੂ ਜੇ।
ਜਿਹਾ। ਸੰਧੂ ਸਾਹਿਬ, ਇਹ ਵੀ ਦਿਨ ਕੋਈ ਦਸ ਤੋਂ ਬਾਰਾਂ ਦਿਨ ਖੜੂਗੀ, ਪਰ ਇਹਦੀ ਜਿਹੜੇ ਓਨਰ ਸੀ, ਮਾਲਕ ਸੀਗੇ, ਉਹਨਾਂ ਮੁਤਾਬਕ ਇਹਦੇ ਪਹਿਲੇ ਸੂਏ ਚੌਦਾਂ ਲੀਟਰ ਦੁੱਧ ਸੀਗਾ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਤਾਂ ਬਾਕੀ ਪੱਧਰ ਬਹੁਤ ਆ, ਜਿੰਨੀ ਵੀ ਆਪਾਂ ਕਹੀਏ ਗੁੱਲ ਹਵਾਨਾ ਹਰ ਇੱਕ ਕੁਆਲਿਟੀ ਨੂੰ ਮੇਨਟੇਨ ਕਰਦੀ ਹੈ।
ਹੂੰ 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 ਬਿਲਕੁਲ ਬਿਲਕੁਲ। ਸਮਾਂ ਦੋਸਤੋ ਜਿੰਨੀਆਂ ਵੈੜਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਘੱਟੋ ਘੱਟ ਵੀ ਕੋਈ ਦਸ ਦਿਨ ਦੀ, ਕੋਈ ਪੰਦਰਾਂ ਦੀ, ਕੋਈ ਬਾਰਾਂ ਕੁ ਦਿਨ ਦੀ ਕੱਚੀ ਆ, ਠੀਕ ਆ, ਕੋਈ ਹਫ਼ਤੇ ਤੱਕ ਦੀ।
ਕੋਈ ਹਫਤੇ ਦੀ।
ਤੇ ਵਹਿੜਾਂ ਚੰਗੀਆਂ ਨੇ ਤੇ ਭਾਅ ਪੜਤਾ ਵੀ ਹੈਗਾ ਕੋਈ ਤੀਹ ਬੱਤੀ ਤੀਹ ਬੱਤੀ ਦੇ ਘਰ ਦੇ ਵਿੱਚ ਜਿਹੜੇ ਐਨੀਮਲ ਹੈਗੇ ਆ।
ਸੰਧੂ ਸਾਹਿਬ ਸੰਧੂ ਸਾਹਿਬ, ਜੇ ਅੱਜ ਆਪਾਂ ਇਹਨਾਂ ਦੇ ਜਾਇਜ਼ ਰੇਟ ਕੀਤੇ ਆ, ਤਾਂ ਜੇ ਭੈਣ ਭਰਾ ਕੋਈ ਲੈ ਕੇ ਵੀ ਜਾਂਦਾ, ਦਸ ਪੰਜ ਦਿਨ ਸਾਂਭ ਵੀ ਲੈਂਦਾ, ਤਾਂ ਸੰਧੂ ਸਾਹਿਬ ਆਪਣਾ ਸਿੱਧਾ ਦਸ ਹਜ਼ਾਰ ਦਾ ਜਿਹੜਾ ਫਰਕ ਆ ਉਹ ਨਿਕਲ ਗਿਆ।
ਹਾਂਜੀ। ਹੂੰ
ਜਿਸ ਦਿਨ ਇਹ ਸੂ ਪੈਂਦੀਆਂ ਵਾ, ਇਹਨਾਂ ਦੇ ਰੇਟ ਆਟੋਮੈਟਿਕਲੀ ਦਸ ਪੰਜ ਹਜ਼ਾਰ ਰੁਪਇਆ ਆਪੂ ਬਣੇ।
ਹੂੰ ਮੈਂ ਉਹੀ ਵੇਖਦਾ ਪਿਆ ਵੀ ਇਹੋ ਜਿਹਾ ਵੈੜ ਪੂਰੀ ਬਣੀ ਤੇ ਨਹੀਂ ਹੋਵੇ, ਭਾਵੇਂ ਕੋਈ ਚਾਲੀ ਹਜ਼ਾਰ ਮੰਗੀ ਜਾਵੇ।
ਬਿਲਕੁਲ ਜੀ ਬਿਲਕੁਲ।
ਤੇ ਪਰ ਅੱਜ ਮੈਨੂੰ ਲੱਗਦਾ ਵੀ ਬਈ ਹਰਵੇਲ ਕਿੰਨੀ ਕੁ ਕੀਮਤ ਕਰਦੇ ਮੁੱਲ ਇਹਦਾ?
ਇਹਦੀ ਸੰਧੂ ਸਾਹਿਬ ਜਿਹੜਾ ਲੈਣ ਦੇਣ ਆ ਸਾਢੇ ਸੈਂਤੀ ਹਜ਼ਾਰ।
ਹਾਂਜੀ, ਸਾਢੇ ਸੈਂਤੀ ਆ।
ਬਿਲਕੁਲ, ਪੰਜ ਸੌ ਰੁਪਇਆ ਛੋੜ ਹੋਊਗੀ, ਵੈਸੇ ਵੱਛੀ ਚਾਲੀਓਂ ਬਾਹਰ ਦੀ ਹੈ।
ਬਿਲਕੁਲ। ਲਓ ਵੀ ਦੋਸਤੋ, ਅੱਜ ਵੀਰ ਨੇ ਤਕਰੀਬਨ ਗਰਮੀ ਨੂੰ ਵੇਖਦੇ ਹੋਏ ਵੀ ਕਹਿ ਲਓ ਵੀ ਜਿਵੇਂ ਇੱਕ ਨਾ ਸੀਜ਼ਨ ਦੇ ਹਿਸਾਬ ਨਾਲ, ਰੁੱਤ ਦੇ ਹਿਸਾਬ ਨਾਲ ਕਹਿ ਲਈਏ ਵੀ ਅੱਗੇ ਵਹਿੜਾਂ ਲਿਆ ਦਿੱਤੀਆਂ ਤੁਹਾਨੂੰ ਵੀ ਇਹ ਗਰਮੀ ਵੀ ਝੱਲਣਗੀਆਂ, ਕੋਈ ਇਹ ਨਹੀਂ ਹੋਣਗੀਆਂ ਵੀ ਘਰਕਦੀਆਂ ਰਹਿਣਗੀਆਂ, ਹਨਾ, ਛਾਵੇਂ ਬੰਨ੍ਹਦੇ ਹੋ, ਧੁੱਪੇ ਬੰਨ੍ਹਦੇ ਹੋ, ਵੀ ਵਹਿੜਾਂ ਉਸ ਤਰ੍ਹਾਂ ਦੀਆਂ ਵੀ ਕੋਈ ਪਿਓਰਟੀ ਵਾਲੀ ਵੀ ਐਚ ਐਫ ਵਹਿੜ ਨਹੀਂ ਹੈਗੀ ਗੀ। ਤੇ ਕੋਈ ਕ੍ਰੋਸ ਅੰਗ ਦੇ ਵਿੱਚ ਆ, ਕੋਈ ਸਾਹੀਵਾਲ ਦੇ ਵਿੱਚ ਆ, ਕੋਈ ਜਰਸੀ ਦੀ ਵਹਿੜ ਦਿਖਾਈ ਆਪਾਂ ਤੁਹਾਨੂੰ।
ਬਾਕੀ ਬਾਕੀ ਸੰਧੂ ਸਾਹਿਬ, ਜਿੰਨੀਆਂ ਵੀ ਮਤਲਬ ਇਹ ਨੇ, ਸਾਰੀਆਂ ਗਰਮੀ ਨੂੰ ਮੇਨਟੇਨ ਕਰਨਗੀਆਂ, ਜਜ਼ਬ ਕਰਨਗੀਆਂ ਵੀ ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ ਹਾਂ
ਬਾਕੀ ਇਹਨਾਂ ਦੀ ਜਿਹੜੀ ਦੁੱਧ ਦੀ ਕੁਆਲਿਟੀ ਆ, ਆ ਮਤਲਬ ਮੱਝਾਂ ਦੇ ਬਰਾਬਰ ਹੁੰਦੀ। ਜਿੰਨੀ ਵੀ ਅੱਜ ਦੇ ਦਿਨ ਦੇ ਵਿੱਚ ਜਿਹੜੀ ਬਰੀਡ ਖੜੀ ਆ, ਸਾਰੀਆਂ ਮੱਝ ਦੇ ਤੇ ਗਾਂ ਦੇ ਦੁੱਧ 'ਚ ਕੋਈ ਇਹਨਾਂ ਬਰੀਡਾਂ ਦੇ ਵਿੱਚ ਕੋਈ ਅੰਤਰ ਨਹੀਂ ਹੁੰਦਾ, ਥੋੜ੍ਹਾ ਬਹੁਤਾ।
ਬਿਲਕੁਲ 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 ਬਿਲਕੁਲ। ਇਹ ਦੋਸਤੋ ਮੈਂ ਤੁਹਾਨੂੰ ਘੱਟੋ ਘੱਟ ਛੇ ਵਹਿੜਾਂ ਦਿਖਾਤੀਆਂ। ਇੱਕ ਵਹਿੜ ਆਪਾਂ ਅੰਦਰ ਦਿਖਾਈ ਹੈ ਤੁਹਾਨੂੰ ਸਟਾਰਟਿੰਗ ਤੋਂ, ਇੱਕ ਮੱਝ ਦਿਖਾਈ ਆ, ਠੀਕ ਆ ਜੀ। ਤੀਜਾ ਸੂਰਾ ਤੀਜਾ ਸੂਆ ਥਰਡ ਲੈਕਟੇਸ਼ਨ ਦੇ ਵਿੱਚ ਸੂਈ ਆ। ਵਹਿੜਾਂ ਪ੍ਰੋਪਰ ਆਪਾਂ ਤੁਹਾਨੂੰ ਦਿਖਾਤੀਆਂ। ਮੈਂ ਰੇਂਜ ਤੁਹਾਨੂੰ ਦੱਸਤੀ ਹੈ ਵੀ ਤੀਹ ਤੋਂ ਲੈ ਕੇ ਪੈਂਤੀ ਛੱਤੀ ਤੱਕ ਜਿਹੜੀ ਰੇਂਜ ਆ ਦੋਸਤੋ ਅਵੇਲੇਬਲ ਹੈ ਅੱਜ ਇਸ ਘਰੇ। ਬਾਈ ਹਰਵੇਲ ਸਿੰਘ ਪਿੰਡ ਜੋੜ ਸਿੰਘ ਵਾਲੇ ਤੋਂ ਆ। ਬਾਈ ਹਰਵੇਲ, ਇੱਕ ਸੰਪਰਕ ਨੰਬਰ ਜ਼ਰੂਰ ਦੱਸ ਦਿਓ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight eight two zero two five. ਬਾਕੀ ਬੇਨਤੀ ਆ ਕਿ ਜਿਹੜੇ ਸੂਏ ਪਸ਼ੂ ਆ, ਭੈਣ ਭਰਾ ਇੱਥੇ ਆਉਣ, ਦੋ ਟਾਈਮ ਤਿੰਨ ਟਾਈਮ ਚੁਆਈ ਕਰਨ ਤਾਂ ਆਪਦੀ ਤਸੱਲੀ ਕਰਕੇ ਲੈ ਕੇ ਜਾਣ। ਬਾਕੀ ਚਲੋ ਅਸੀਂ ਤਾਂ ਤਸੱਲੀ ਕੀਤੀ ਹੁੰਦੀ ਹੈ, ਬਾਕੀ ਜੋ ਅਸੀਂ ਦੱਸੀਦਾ ਤਕਰੀਬਨ ਸੋ ਉਹੀ ਹੁੰਦਾ ਵਾ। ਬਾਕੀ ਖੁਦ ਆਪਣੀ ਤਸੱਲੀ ਆ ਕੇ ਆਪ ਕਰ।
ਬਿਲਕੁਲ ਠੀਕ ਆ। ਸੋ ਦੋਸਤੋ ਬਾਕੀ ਨਰਕ ਫਰਕ ਆਪਣੀ ਜ਼ਰੂਰ ਕਰ ਲਿਓ। ਅੱਜ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਇੱਕ ਜਰਸੀ ਦੇ ਵਿੱਚ ਵਹਿੜ ਦਿਖਾਈ ਸੀਗੀ। ਆਰਡਰ ਹਵਾਨੇ ਵੱਲੋਂ ਦੇਖੀਏ ਤਾਂ ਬਹੁਤ ਖੂਬਸੂਰਤ ਰਹੀ। ਬਾਕੀ ਤਸੱਲੀ ਤੁਸਾਂ ਨੇ ਕਰਨੀ ਹੈਗੀ ਆ, ਕਿਉਂਕਿ ਇੱਕ ਟਾਈਮ ਆਓ, ਦੋ ਟਾਈਮ ਆਓ, ਜਿਹੜੇ ਖਾਸ ਤੌਰ ਤੇ ਪਸ਼ੂ ਸੂਏ ਹੁੰਦੇ, ਹਰ ਵਾਰ ਦੀ ਤਾਂ ਇੱਕ ਅਪੀਲ ਆ, ਇੱਕ ਰਿਕਵੈਸਟ ਸਮਝ ਲਿਆ ਕਰੋ, ਜ਼ਰੂਰ ਕਰਕੇ ਲੈ ਕੇ ਜਾਇਆ ਕਰੋ। ਜਿਹੜੀ ਪਸ਼ੂ ਦੋਸਤੋ ਸੂਣ ਵਾਲੇ ਕੱਚੇ ਆ, ਤਿੱਪ ਲਿਆ ਕਰੋ, ਚਾਰੇ ਥਾਂ ਦੀ ਚੈੱਕ ਪਾਸ ਕਰਕੇ ਲੈ ਜਾਇਆ ਕਰੋ, ਆਪਣਾ ਹੱਕ ਸਮਝ ਕੇ, ਕਿਉਂਕਿ ਪੈਸੇ ਖਰਚ ਤੁਸਾਂ ਨੇ ਕਰਨੇ ਹੈਗੇ ਆ। ਬਾਈ ਹਰਵੇਲ ਦੇ ਨੰਬਰ ਜਿਹੜੇ ਆਪਾਂ ਲਗਾਤਾਰ ਸਕਰੀਨ ਤੇ ਚੱਲਦੇ ਕਰਦੇ ਨੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਨਾ ਹੈਗਾ, ਬਥੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।